ਸਾਡੇ ਆ ਰਹੇ ਸੀ ਜੀ ਰਿਸ਼ਤੇਦਾਰ ਤੇ ਉਹਨਾਂ ਦੀ ਡਿਮਾਂਡ ਸੀ, ਕਹਿੰਦੇ ਸਾਨੂੰ ਚੌਲਾਂ ਦੀਆਂ ਪਿੰਨੀਆਂ ਬਣਾ ਕੇ ਦਿਓ। ਉਹ ਆ ਰਹੇ ਸੀ ਜੀ ਬਾਹਰੋਂ ਤੇ ਕਹਿੰਦੇ ਅਸੀਂ ਤਾਂ ਕਦੇ ਖਾਧੀਆਂ ਨਹੀਂ, ਤੇ ਜ਼ਰੂਰ ਬਣਾ ਕੇ ਦਿਓ। ਮੈਂ ਆਖਿਆ ਜੀ ਚੌਲਾਂ ਦੀਆਂ ਪਿੰਨੀਆਂ ਤਾਂ ਮੈਂ ਕਿਹਾ ਕੀ ਗੱਲ ਆ ਜੀ, ਚੌਲਾਂ ਦੀ ਆਪਾਂ barfi ਬਣਾਉਂਦੇ ਹਾਂ। ਉਹ ਕਹਿੰਦੇ ਅਸੀਂ ਤਾਂ ਡਾਈਟਿੰਗ ਤੇ ਵੀ ਜ਼ਿਆਦਾ ਤੁਸੀਂ ਘਿਓ ਵੀ ਨਾ ਪਾਇਓ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਨਾ ਹੀ ਆਪਾਂ ਇਹਦੇ ਵਿੱਚ ਵੀ ਜ਼ਿਆਦਾ ਕੋਈ ਖੋਆ ਪਾਉਣਾ ਜੀ, ਨਾ ਹੀ ਆਪਾਂ ਕੋਈ ਬਾਹਲਾ ਇਹਦੇ ਵਿੱਚ ਘਿਓ ਪਾਵਾਂਗੇ, ਤੇ ਬਹੁਤ ਹੀ ਟੇਸਟੀ ਮਿੰਟਾਂ 'ਚ ਦੀ ਜਿਹੜੀ ਆਪਾਂ ਚੌਲਾਂ ਦੀ barfi ਉਹ ਬਣਾ ਸਕਦੇ ਹਾਂ। ਤੇ ਇੱਧਰ ਆਪਾਂ ਅੱਧਾ ਲੀਟਰ ਦੁੱਧ ਲੈ ਲਿਆ ਜੀ, ਇਹਨੂੰ ਆਪਾਂ ਜਲਦੀ ਜਲਦੀ ਗਰਮ ਕਰ ਲੈਣਾ ਥੋੜ੍ਹਾ ਜਿਹਾ ਵੀ ਇਹ ਗਾੜਾ ਹੋ ਜੇ। ਤਾਂ ਇੱਧਰ ਆਪਾਂ ਲਈ ਹੈ ਜੀ ਇੱਕ ਕੌਲੀ ਆਟੇ ਦੀ, ਇਹਦੇ ਨਾਲ ਕਾਫੀ ਸਾਰੀਆਂ ਜਿਹੜੀਆਂ ਪਿੰਨੀਆਂ ਜਿਹੜੀ barfi ਹੈਗੀ ਉਹ ਬਣ ਜੂਗੀ। ਤੇ ਹੁਣ ਆਪਾਂ ਇਹਨੂੰ ਭੁੰਨ ਲਾਂਗੇ ਜੀ, ਬਿਨਾਂ ਘਿਓ ਪਾਏ ਤੋਂ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲੈਣਾ ਜੀ। ਜੇਕਰ ਕਈ ਵਾਰ ਐਵੇਂ ਹੋਵੇ ਵੀ ਆਪਣੇ ਘਰ ਵਿੱਚ ਜਿਹੜਾ ਆਟਾ ਨਹੀਂ ਹੈਗਾ, ਚੌਲ ਪਏ ਹੋਣ, ਤਾਂ ਚੌਲਾਂ ਨੂੰ ਪਹਿਲਾਂ ਆਪਾਂ ਹਲਕੇ ਜਿਹੇ ਭੁੰਨ ਲੈਣਾ ਗਾ, ਉਸ ਤੋਂ ਬਾਅਦ ਠੰਡੇ ਕਰਕੇ ਉਹਨਾਂ ਦਾ ਜਿਹੜਾ ਆਪਾਂ ਪਾਊਡਰ ਉਹ ਬਣਾ ਸਕਦੇ ਹਾਂ। ਸੋ ਇਸ ਪ੍ਰਕਾਰ ਆਟਾ ਜਿਹੜਾ ਬਣ ਜਾਂਦਾ।
ਰਮਨ, ਬਿਨਾਂ ਘਿਓ ਤੋਂ, ਮਤਲਬ ਘੱਟ ਘਿਓ ਵਰਤੇ ਤੇ ਪਿੰਨੀਆਂ ਵਧੀਆ ਪੂਰੀਆਂ ਟੇਸਟੀ ਬਣਨਗੀਆਂ।
ਹਾਂਜੀ, barfi ਬਣਾਵਾਂਗੇ, ਬਹੁਤ ਟੇਸਟੀ ਬਣੂਗੀ ਜੀ।
ਹਾਂਜੀ,
ਤੇ ਆਪਾਂ ਵਿੱਚ ਇਹਦੇ ਕੋਈ ਖੋਆ ਵੀ ਨਹੀਂ ਪਾਉਂਦੇ, ਬਸ ਅੱਧਾ ਲੀਟਰ ਦੁੱਧ ਲਿਆ ਜੀ ਤੇ ਇਹਦੇ ਤੋਂ ਜਿਹੜੀਆਂ ਬਹੁਤ ਸੋਹਣੀ ਜਿਹੜੀ barfi ਉਹ ਬਣ ਕੇ ਤਿਆਰ ਹੋ ਗਈ। ਤੇ ਤੁਸੀਂ ਖਾ ਕੇ, ਹਾਂਜੀ, ਹੈਲਦੀ ਬਹੁਤ ਵਧੀਆ ਬਣ ਜਾਂਦੀ ਹੈ ਜੀ।
ਮਤਲਬ ਹੈਲਦੀ ਜੀ barfi ਬਣੂਗੀ। ਹੂੰ, ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਗਾੜਾ ਕਰ ਲੈਂਦੇ ਹਾਂ ਜੀ, ਤੇ ਹੋਰ ਸਮਾਨ ਵੀ ਇਹਦੇ ਵਿੱਚ ਪਾਵਾਂਗੇ। ਤੇ ਨਾਲ ਦੀ ਨਾਲ ਆਪਾਂ ਜਿਹੜਾ ਆਟਾ ਰੱਖਿਆ ਹੋਇਆ ਜੀ ਚੌਲਾਂ ਦਾ, ਇਹਨੂੰ ਵੀ ਆਪਾਂ ਭੁੰਨ ਲੈਂਦੇ ਹਾਂ ਜੀ। ਇਹਨੂੰ ਕੋਈ ਜ਼ਿਆਦਾ ਐਵੇਂ ਨਹੀਂ ਹੈਗਾ ਵੀ ਆਪਾਂ ਇਹਨੂੰ ਲਾਲ ਹੀ ਕਰਨਾ, ਬਸ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਚੇਂਜ ਕਰਨਾ ਤੇ ਇਹਦੀ ਮਤਲਬ ਵਧੀਆ ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਜਦੋਂ ਇਹ ਭੁੱਜ ਜਾਂਦਾ ਗਾ। ਤੇ ਇਹਨੂੰ ਆਪਾਂ ਮੀਡੀਅਮ ਤੇ ਰੱਖ ਕੇ ਹੀ ਭੁੰਨਾਂਗੇ ਜੀ ਆਟੇ ਨੂੰ। ਲਓ ਜੀ, ਇਹਦਾ ਹਲਕਾ ਜਿਹਾ ਕਲਰ ਜਿਹੜਾ ਉਹ ਚੇਂਜ ਹੋ ਗਿਆ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਜੀ। ਤੇ ਇੱਧਰ ਆਪਣਾ ਦੁੱਧ ਵੀ ਜਿਹੜਾ ਉਹ ਗਾੜਾ ਹੋ ਚੁੱਕਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਜਿੰਨੇ ਆਪਾਂ ਚੌਲ ਲਏ ਸੀ ਓਨੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਖੰਡ।
ਠੀਕ ਹੈ ਜੀ, ਦੁੱਧ 'ਚ ਖੰਡ ਪਾ ਦੇਣੀ ਇੱਕ ਕੌਲੀ, ਮਤਲਬ ਚੌਲਾਂ ਜਿੰਨੀ ਪਾਉਣੀ ਹੈ ਖੰਡ ਹੈ।
ਹਾਂ ਹਾਂਜੀ, ਤੇ ਜਿ ਹਾਂਜੀ ਫੇਰ ਹੀ ਸਵਾਦ ਬਣਨਗੇ। ਉਂਝ ਜਿਵੇਂ ਆਪਾਂ ਵੀ ਜਿੰਨਾ ਕੁ ਮਿੱਠਾ ਖਾਣਾ ਪਸੰਦ ਕਰਦੇ ਉਹਦੇ ਹਿਸਾਬ ਨਾਲ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ। ਠੀਕ ਹੈ ਜੀ।
ਤੇ ਇੱਧਰ ਆਪਾਂ ਰੱਖ ਲੈਂਦੇ ਹਾਂ ਜੀ ਇਹਨੂੰ ਨੇੜੇ। ਤੇ ਹੁਣ ਆਪਾਂ ਇਹਨੂੰ ਵੀ ਪੰਜ ਕੁ ਮਿੰਟ ਇਹਦੇ ਵਿੱਚ ਚੰਗੀ ਤਰ੍ਹਾਂ ਗਰਮ ਕਰਾਂਗੇ ਜੀ ਦੁੱਧ ਆਪਣਾ।
ਠੀਕ ਹੈ ਜੀ, ਖੰਡ ਨੂੰ ਘੋਲ ਲੈਣਾ ਇਹਦੇ 'ਚ ਚੰਗੀ ਤਰ੍ਹਾਂ।
ਹਾਂਜੀ ਹਾਂਜੀ, ਤੇ ਮਤਲਬ ਥੋੜ੍ਹੇ ਜਿਹੇ ਟਾਈਮ 'ਚ ਜਿਹੜੀ ਆਪਣੀ barfi ਉਹ ਬਣ ਕੇ ਤਿਆਰ ਹੋ ਜਾਂਦੀ ਹੈਗੀ। ਜ਼ਿਆਦਾ ਇਹਦੇ ਵਿੱਚ ਘਿਓ ਵੀ ਨਹੀਂ ਪੈਂਦਾ, ਜ਼ਿਆਦਾ ਕੋਈ ਆਪਾਂ ਇਹਦੇ ਵਿੱਚ ਦੁੱਧ ਵੀ ਨਹੀਂ ਪਾਇਆ, ਨਾ ਹੀ ਆਪਾਂ ਨੂੰ ਖੋਏ ਦੀ ਲੋੜ ਹੈਗੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੂ ਜੀ ਇਹ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਕੌਲੀ ਨਾਰੀਅਲ ਦਾ ਬੁਰਾਦਾ, ਇਹ ਜ਼ਰੂਰ ਪਾ ਲਿਓ ਜੀ। ਇਹਦਾ ਇਹ ਪਾਉਣ ਨਾਲ ਮਤਲਬ ਖੋਏ ਵਾਲੀ ਜਿਹੜੇ ਆਪਾਂ ਚੌਲਾਂ 'ਚ ਖੋਆ ਪਾ ਕੇ ਜਿਹੜੀ ਆਪਾਂ barfi ਜਾਂ ਪਿੰਨੀਆਂ ਬਣਾਉਂਦੇ ਉਹਦੇ ਨਾਲ ਵੀ ਵਧੀਆ ਟੇਸਟ ਆਊਗਾ ਨਾਰੀਅਲ ਦਾ ਜਿਹੜਾ ਬੂਰਾ ਗਾ ਇਹ ਪਾਉਣ ਨਾਲ। ਸੋ ਬਹੁਤ ਟੇਸਟੀ ਬਣਦੀ ਹੈ ਜੀ ਇਹਦੇ ਨਾਲ।
ਠੀਕ ਹੈ ਜੀ।
ਤੇ ਹੁਣ ਆਪਾਂ ਪੰਜ ਕੁ ਮਿੰਟ ਪਹਿਲਾਂ ਜਿਹੜੀ ਆਪਾਂ ਖੰਡ ਪਾਈ ਹੈ ਇਹਨੂੰ ਗਰਮ ਕਰ ਲੈਣੀ ਜੀ ਇਹਦੇ ਵਿੱਚ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਆਪਾਂ ਨਾਰੀਅਲ ਦਾ ਬੁਰਾਦਾ ਪਾਵਾਂਗੇ ਜੀ।
ਹੂੰ, ਹੁਣ ਇੱਕ ਵਾਰੀ ਆਪਾਂ ਖੰਡ ਪੂਰੀ ਘੋਲ ਲਈਏ।
ਹਾਂਜੀ, ਲਓ ਜੀ, ਖੰਡ ਪਾ ਕੇ ਆਪਾਂ ਪੰਜ ਕੁ ਮਿੰਟ ਪਕਾ ਲਿਆ ਤੇ ਹੁਣ ਆਪਾਂ ਇੱਕ ਕੌਲੀ ਪਾ ਦਾਂਗੇ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ।
ਠੀਕ ਹੈ ਜੀ, ਨਾਰੀਅਲ ਦਾ ਬੁਰਾਦਾ ਵੀ ਦੁੱਧ 'ਚ ਹੀ ਪਾਉਣਾ ਸਿੱਧਾ ਹੈ।
ਹਾਂਜੀ, ਤੇ ਇਹਨੂੰ ਵੀ ਆਪਾਂ ਪੰਜ ਮਿੰਟ ਪਕਾ ਲਾਂਗੇ ਜੀ, ਵੀ ਨਾਲੇ ਤਾਂ ਦੁੱਧ ਗਾੜਾ ਹੋ ਜੇ ਤੇ ਨਾਲੇ ਚੰਗੀ ਤਰ੍ਹਾਂ ਫੁੱਲ ਜੇ ਜਿਹੜਾ ਆਪਾਂ ਨਾਰੀਅਲ ਦਾ ਬੁਰਾਦਾ ਪਾਇਆ ਗਾ। ਤੇ ਤੁਸੀਂ ਦੇਖੋਗੇ ਥੋੜ੍ਹੇ ਟਾਈਮ 'ਚ ਜਿਹੜਾ ਦੁੱਧ ਆਪਣਾ ਵਧੀਆ ਗਾੜਾ ਹੋ ਜਾਊਗਾ ਤੇ ਨਾਲੇ ਟੇਸਟ ਇੰਨਾ ਜ਼ਿਆਦਾ ਹੋਊਗਾ ਨਾ, ਬਹੁਤ ਹੀ ਜ਼ਿਆਦਾ।
ਠੀਕ ਹੈ ਜੀ। ਹੂੰ, ਇਹ ਮਤਲਬ ਨਾਰੀਅਲ ਦਾ ਬੁਰਾਦਾ ਦੁੱਧ ਗਾੜਾ ਵੀ ਕਰ ਦੂ ਤੇ ਫੁੱਲ ਵੀ ਜਾਊਗਾ।
ਹਾਂਜੀ, ਟੇਸਟ ਵੀ ਬਹੁਤ ਵਧੀਆ ਹੋਊਗਾ ਇਹਦੇ ਨਾਲ। ਜ਼ਰੂਰ ਪਾਇਓ ਜੀ ਜੇਕਰ ਤੁਸੀਂ barfi ਬਣਾਉਣ ਲੱਗੇ ਹੋ, ਕਿਉਂਕਿ ਖੋਆ ਵੀ ਇਹਦੇ ਵਿੱਚ ਐਡ ਕਰ ਸਕਦੇ ਹਾਂ ਆਪਾਂ, ਪਰ ਜਿਹੜਾ ਨਾਰੀਅਲ ਦਾ ਬੁਰਾਦਾ ਉਹਦਾ ਅਲੱਗ ਹੀ ਟੇਸਟ ਆ ਜੀ ਇਹਦੇ ਵਿੱਚ।
ਹੂੰ, ਹਾਂਜੀ।
ਭੁਰਭੁਰੀ ਜੀ barfi ਬਣਦੀ ਹੈ ਜੀ ਨਾਲੇ ਬਹੁਤ ਵਧੀਆ।
ਹੂੰ, ਇਹ ਤਾਂ ਮੈਨੂੰ ਵੀ ਬਹੁਤ ਪਸੰਦ ਆ ਜੀ ਨਾਰੀਅਲ ਦਾ ਬੁਰਾਦਾ ਦਾ।
ਹਾਂਜੀ, ਤੇ ਹੁਣ ਆਪਾਂ ਇਹਨੂੰ ਵੀ ਪੰਜ ਕੁ ਮਿੰਟ ਗਰਮ ਕਰ ਲੈਣੇ ਜੀ ਇਹਦੇ ਵਿੱਚ।
ਤੇ ਫਿਰ ਇਸ ਤੋਂ ਬਾਅਦ ਆਪਾਂ ਅਗਲੀ ਚੀਜ਼ ਦੱਸਾਂਗੇ ਜੀ ਕੀ ਪਾਉਣੀ ਹੈ ਇਹਦੇ ਵਿੱਚ। ਲਓ ਜੀ, ਪੰਜ ਕੁ ਮਿੰਟ ਆਪਾਂ ਜਿਹੜਾ ਨਾਰੀਅਲ ਦਾ ਬਰਾਦਾ ਇਹਨੂੰ ਵੀ ਪਕਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਕੁ ਚਮਚ ਇਲਾਇਚੀ ਪਾਊਡਰ ਦਾ। ਇਹ ਆਪਾਂ ਜਿਹੜੀਆਂ ਇਲਾਇਚੀਆਂ ਸੀ ਉਹਨੂੰ ਪੀਸ ਕੇ ਸਾਣ ਲਿਆ ਸੀ ਜੀ ਵਧੀਆ, ਜਿਹੜਾ ਪਾਊਡਰ ਉਹਦਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਆਪਣਾ। ਇਹ ਆਪਾਂ ਇਹਦੇ ਵਿੱਚ ਪਾ ਲਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚ ਦੇਸੀ ਘਿਓ। ਇਹ ਤੁਸੀਂ ਵੱਧ ਘੱਟ ਪਾ ਸਕਦੇ ਹੋ ਜੀ, ਪਰ ਇਹਦੇ ਨਾਲ ਜਿਹੜਾ barfi ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਗਾ, ਵਧੀਆ ਬਣਦੀ ਹੈ ਜੀ ਨਰਮ ਨਰਮ। ਤੇ ਦੋ ਚਮਚੇ ਮੰਗਾ ਇਹਦੇ ਵਿੱਚ ਆਪਾਂ ਦੇਸੀ ਘਿਓ ਐਡ ਕਰ ਲਾਂਗੇ ਜੀ।
ਠੀਕ ਹੈ ਜੀ, ਬਸ ਦੋ ਕੁ ਚਮਚੇ ਪਾਉਣਾ ਰਮਨ ਦੇਸੀ ਘਿਓ ਹੈ।
ਹਾਂਜੀ, ਬਹੁਤ ਹੀ ਥੋੜੇ ਘਿਓ ਤੋਂ ਜਿਹੜੀ barfi ਬਣ ਕੇ ਤਿਆਰ ਹੋ ਜਾਂਦੀ ਹੈ ਜੀ।
ਹੂੰ।
ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਪਿਘਲਣ ਦੇਵਾਂਗੇ ਜੀ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਆਟਾ ਭੁੰਨਿਆ ਹੋਇਆ ਜੀ ਉਹਨੂੰ ਆਪਾਂ ਹੌਲੀ ਹੌਲੀ ਕਰਕੇ ਵਿੱਚ ਪਾ ਲਾਂਗੇ, ਵੀ ਜਿਹੜੀਆਂ ਮਤਲਬ ਵੀ ਗੰਢਾਂ ਹੀ ਨਾ ਬਣ ਜਾਣ, ਤੇ ਇਸ ਕਰਕੇ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਵੀ ਰਵਾਂਗੇ।
ਠੀਕ ਹੈ ਜੀ।
ਹੁਣ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾ ਲੈਣਾ ਜੀ।
ਠੀਕ ਹੈ ਜੀ, ਜਿਵੇਂ ਆਪਾਂ ਕਸਟਰਡ ਪਾਉਣੇ ਹੁੰਦੇ ਆ।
ਹਾਂਜੀ, ਤੇ ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਈ ਜਾਵਾਂਗੇ ਤੇ ਮਿਕਸ ਕਰਦੇ ਜਾਵਾਂਗੇ ਜੀ।
ਹੂੰ। ਠੀਕ ਹੈ ਜੀ।
ਤੇ ਜੇਕਰ ਤੁਹਾਨੂੰ ਐਵੇਂ ਲੱਗੇ ਵੀ ਜ਼ਿਆਦਾ ਢਿੱਲਾ ਤਾਂ ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਹੋਰ ਪਾ ਸਕਦੇ ਹੋ ਜੀ ਭੁੰਨ ਕੇ, ਤੇ ਨਹੀਂ ਤਾਂ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦਾ ਜੀ।
ਹਾਂਜੀ।
ਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਤੇ ਜੇ ਜ਼ਰੂਰਤ ਹੋਵੇ ਤਾਂ ਘਿਓ ਤੁਸੀਂ ਹੋਰ ਪਾ ਸਕਦੇ ਹੋ, ਤੇ ਅਦਰਵਾਈਜ਼ ਤਾਂ ਜ਼ਰੂਰਤ ਹੀ ਨਹੀਂ ਹੈਗੀ ਜੀ। ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਜੀ ਇਹ।
ਠੀਕ ਹੈ ਜੀ। ਗੈਸ ਆਪਣਾ ਫੁੱਲ ਤੇ ਹੀ ਰੱਖਣਾ ਹੈ ਕਿ ਮੀਡੀਅਮ ਤੇ?
ਬਸ ਜੀ ਮੀਡੀਅਮ ਤੇ ਹੈ ਜੀ ਆਪਣਾ ਗੈਸ।
ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਘਿਓ ਪਾ ਦਾਂਗੇ ਜੀ, ਇੱਕ ਚਮਚ, ਵੀ ਤਾਂ ਜੋ ਵਧੀਆ ਬਣ ਕੇ ਤਿਆਰ ਹੋ ਜੇ।
ਠੀਕ ਹੈ ਜੀ। ਮਤਲਬ ਦੋ ਚਮਚੇ ਪਹਿਲਾਂ ਪਾਏ ਸੀ ਤੇ ਇੱਕ ਚਮਚਾ ਹੁਣ ਬਾਅਦ ਚੋਂ ਪਾਉਣਾ ਆਟਾ ਪਾ ਕੇ।
ਇੱਕ ਚਮਚਾ ਹੋਰ। ਹਾਂਜੀ, ਤੇ ਹੁਣ ਆਪਣਾ ਗੈਸ ਜਿਹੜਾ ਇਹ ਮੀਡੀਅਮ ਤੇ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਠੀਕ ਹੈ ਜੀ।
ਜੋ ਵੀ ਗੰਢਾ ਹੁਣ ਉਹਨੂੰ ਆਪਾਂ ਚੰਗੀ ਤਰ੍ਹਾਂ ਫੇਹ ਲੈਂਦੇ ਹਾਂ ਵਿੱਚ, ਤੇ ਸਾਰੇ ਸਮਾਨ ਨੂੰ ਵਧੀਆ ਵਧੀਆ ਆਪਾਂ ਮਿਕਸ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ।
ਤੇ ਤੁਸੀਂ ਕਲਰ ਦੇਖੋ ਜੀ ਕਿੰਨਾ ਵਧੀਆ ਆਇਆ ਗਾ ਇਹਦਾ।
ਹੂੰ, ਕਰੀਮੀ ਕਰੀਮੀ ਟੈਕਸਚਰ ਜਾ ਗਿਆ ਹਨਾ।
ਹਾਂਜੀ, ਲੱਗਦੀ ਆ ਨਾ ਜਿਵੇਂ ਖੋਏ ਦੀ barfi ਹੋਊਗੀ ਜੀ ਇਹ, ਮਤਲਬ ਜਿਹੜਾ ਘਰ ਵਿੱਚ ਆਪਾਂ ਬਣਾਉਂਦੇ ਹੈਗੇ।
ਹੂੰ। ਹਾਂਜੀ। ਹੂੰ, ਤੇ ਖੁਸ਼ਬੂ ਵੀ ਦੋਸਤੋ ਇੰਨੀ ਵਧੀਆ ਆ ਰਹੀ ਹੈ, ਮਤਲਬ ਉਧਰੋਂ ਤਾਂ ਇਲਾਇਚੀ ਦਾ ਫਲੇਵਰ ਆ ਗਿਆ ਵਿੱਚ ਹਨਾ ਜੀ, ਤੇ ਉਧਰੋਂ ਨਾਰੀਅਲ ਦਾ ਆ ਗਿਆ ਤੇ ਉਧਰੋਂ ਚੌਲਾਂ ਦਾ, ਮਤਲਬ ਤਿੰਨ ਚੀਜ਼ਾਂ ਦਾ ਇਕੱਠਾ ਆਪਣਾ ਕੰਬੀਨੇਸ਼ਨ ਬਹੁਤ ਘੈਂਟ ਬੈਠ ਗਿਆ।
ਹਾਂਜੀ, ਉਧਰੋਂ ਨਾਰੀਅਲ ਦਾ ਬਰਾਦਾ ਪਾਇਆ। ਹਾਂਜੀ, ਹੁਣ ਆਪਾਂ ਗੈਸ ਬੰਦ ਕਰਤਾ ਜੀ।
ਠੀਕ ਹੈ ਜੀ।
ਤੇ ਲਓ ਜੀ, ਹੁਣ ਇਹ ਸਾਰਾ ਕੁਝ ਮਿਕਸ ਹੋ ਗਿਆ ਤੇ ਹੁਣ ਆਪਾਂ ਇੱਕ ਭਾਂਡੇ ਚ ਲਾ ਲਾਂਗੇ ਜੀ ਘਿਓ, ਤੇ ਉਹਦੇ ਵਿੱਚ ਇਹਨੂੰ ਆਪਾਂ ਕੱਢ ਲਾਂਗੇ ਜੀ।
ਠੀਕ ਹੈ ਜੀ, ਹੁਣ ਭਾਂਡੇ 'ਚ ਸ਼ਿਫਟ ਕਰਨਾ ਪੀਸ ਕੱਟਣ ਵਾਸਤੇ।
ਹਾਂਜੀ ਹਾਂਜੀ। ਲਓ ਜੀ, ਟਰੇ ਵਿੱਚ ਆਪਾਂ ਲਾ ਲਿਆ ਜੀ ਘਿਓ ਦੇਸੀ, ਗਰਮ ਕਰਕੇ ਲਾ ਲਿਆ ਸੀਗਾ।
ਠੀਕ ਹੈ ਜੀ।
ਤੇ ਹੁਣ ਆਪਾਂ ਜਿਹੜਾ ਸਾਰਾ ਆਹ ਬਣਾਇਆ ਜੀ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲਾਂਗੇ ਜੀ।
ਠੀਕ ਹੈ ਜੀ, ਬਟਰ ਪੇਪਰ ਲਾ ਕੇ ਵੀ ਸੈੱਟ ਕਰ ਸਕਦੇ ਆਪਾਂ ਨਾ।
ਹਾਂਜੀ ਹਾਂਜੀ, ਬਟਰ ਪੇਪਰ ਵੀ ਲਾ ਸਕਦੇ ਹਾਂ ਜੀ, ਦੇਸੀ ਘਿਓ ਲਾ ਕੇ ਵੀ, ਮਤਲਬ ਜੇ ਟਰੇ ਵਿੱਚ ਤਾਂ ਵੀ ਵਧੀਆ ਆਸਾਨੀ ਨਾਲ ਨਿਕਲੇ ਹੁੰਦੀ ਹੈ ਜੀ barfi.
ਹੂੰ। ਹਾਂਜੀ।
ਜਿਵੇਂ ਮਰਜ਼ੀ ਜੋ ਵੀ ਚੀਜ਼ ਹੋਵੇ ਉਹ ਆਪਾਂ ਯੂਜ਼ ਕਰ ਸਕਦੇ।
ਇਹ ਤਾਂ ਬਹੁਤ ਆਸਾਨੀ ਨਾਲ ਬਣ ਗਈ ਰਮਨ, ਇਹਦੇ ਤਾਂ ਸਾਰੇ ਦਸ ਮਿੰਟ ਵੀ ਨਹੀਂ ਲੱਗੇ ਹੋਣੇ ਆਪਾਂ।
ਹਾਂਜੀ, ਤੇ ਟੇਸਟ ਦੇਖਿਓ ਜੀ ਖਾ ਕੇ ਕਿੰਨੀ ਜ਼ਿਆਦਾ ਵਧੀਆ ਬਣੂਗੀ।
ਹੂੰ।
ਤੇ ਹੁਣ ਆਪਾਂ ਸਭ ਨੂੰ ਸਭ ਤੋਂ ਪਹਿਲਾਂ ਜੀ ਇਹਨੂੰ ਵਿੱਚ ਪਾ ਕੇ ਚੰਗੀ ਤਰ੍ਹਾਂ ਸੈੱਟ ਕਰ ਲਈਏ ਜੀ।
ਹਾਂਜੀ। ਹੂੰ। ਠੀਕ ਹੈ ਜੀ। ਹੁਣ ਪਹਿਲਾਂ ਇਹਨੂੰ ਪਲੇਟ 'ਚ ਪਾ ਕੇ ਆਪਾਂ ਵਿਛਾ ਲਈਏ ਪੀਸ ਕੱਟਣ ਵਾਸਤੇ।
ਹਾਂਜੀ ਹਾਂਜੀ,
ਤੇ ਪੀਸ ਇਹਦੇ ਨਾਲ ਦੀ ਨਾਲ ਹੀ ਕੱਟੇ ਜਾਣਗੇ ਕਿ ਜਮਾਉਣੀ ਪਊਗੀ ਪਹਿਲਾਂ?
ਬਸ ਮਾੜੇ ਠੰਡਾ ਕਰ ਲਾਂਗੇ ਜੀ ਦੋ ਕੁ ਮਿੰਟ, ਤੇ ਉਸ ਤੋਂ ਬਾਅਦ ਆਪਾਂ ਕੱਟ ਲਾਂਗੇ ਜੀ ਪੀਸ।
ਠੀਕ ਹੈ ਜੀ।
ਲਓ ਜੀ, ਇਸ ਪ੍ਰਕਾਰ ਆਪਾਂ ਸੈੱਟ ਕਰ ਲਈ, ਦੇਸੀ ਤਰੀਕੇ ਵਰਤਾ ਜੀ ਮੈਂ ਬਾਟੀ ਨਾਲ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਏ ਹੋਏ ਨੇ ਜੀ ਬਦਾਮ, ਜੋ ਵੀ ਡਰਾਈ ਫਰੂਟ ਹੋਣ ਜੋ ਆਪਾਂ ਪਾ ਕੇ ਇਹਦੇ ਉੱਪਰ ਚੰਗੀ ਤਰ੍ਹਾਂ ਲਗਾ ਦੇਣੇ ਨੇ ਜੀ।
ਠੀਕ ਹੈ ਜੀ, ਵਾਸ਼ਰ ਕਰ ਦੇਣੀ ਹੈ ਜੀ।
ਹਾਂਜੀ, ਮਤਲਬ ਕਈ ਵਾਰ ਪਿਸਤੇ ਪਏ ਹੁੰਦੇ ਨੇ ਜੀ, ਬਦਾਮ ਹੁੰਦੇ ਨੇਗੇ ਜਾਂ ਕਾਜੂ ਹੁੰਦੇ ਨੇਗੇ, ਉਹ ਆਪਾਂ ਚੰਗੀ ਤਰ੍ਹਾਂ ਇਹਦੇ ਉੱਪਰ ਲਗਾ ਦੇਣੇ ਨੇ ਜੀ ਡੈਕੋਰੇਸ਼ਨ।
ਹੂੰ। ਠੀਕ ਹੈ ਜੀ, ਵਧੀਆ, ਮਤਲਬ ਡੈਕੋਰੇਟ ਵੀ ਹੋ ਜੂ, ਨਾਲੇ ਜੜਾਂਗੇ ਥੱਲੇ ਆਉਣਗੇ ਜ਼ਿਆਦਾ।
ਹਾਂਜੀ ਹਾਂਜੀ, ਟੇਸਟ ਵਧੀਆ ਆ ਜਾਂਦਾ ਜੀ।
ਹਾਂਜੀ।
ਵਿੱਚ ਵੀ ਐਂ ਤਾਂ ਪਾ ਸਕਦੇ ਜੇਕਰ ਪਾਉਣਾ ਹੋਵੇ ਜੀ ਆਪਾਂ ਡਰਾਈ ਫਰੂਟ ਪਾਊਡਰ, ਜਦੋਂ ਆਪਾਂ ਬਣਾ ਰਹੇ ਸੀਗੇ ਉਦੋਂ।
ਠੀਕ ਹੈ ਜੀ।
ਤੇ ਲਓ ਜੀ ਇਸ ਹਾਂਜੀ ਹਾਂਜੀ, ਪਾ ਸਕਦੇ ਜੀ।
ਠੀਕ ਹੈ ਜੀ, ਪਹਿਲਾਂ ਵੀ ਆਪਾਂ ਵਿੱਚ ਵੀ ਪਾ ਸਕਦੇ ਹਾਂ, ਐਡ ਕਰ ਸਕਦੇ ਹਾਂ।
ਤੇ ਲਓ ਜੀ, ਉੱਪਰ ਇੱਕ ਵਾਰ ਫੇਰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਦਿੰਨੇ ਆ ਵੀ ਉੱਪਰ ਚੰਗੀ ਤਰ੍ਹਾਂ ਲੱਗ ਜੇ।
ਹਾਂਜੀ। ਹੂੰ।
ਤੇ ਹੁਣ ਆਪਾਂ ਇਹਦੇ ਕੱਟ ਲਾਂਗੇ ਜੀ ਪੀਸ, ਬਸ ਦੋ ਕੁ ਮਿੰਟ ਇਹਨੂੰ ਆਪਾਂ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟ ਲਾਂਗੇ ਜੀ ਤੁਰੰਤ ਹੀ, ਵਧੀਆ ਬਣ ਜੂਗੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਸੋਚ ਲਓ।
ਸਟਾਰਟ ਜੀ।
ਤੇ ਲਓ ਜੀ, ਹੁਣ ਆਪਾਂ ਇਹਦੇ ਪੀਸ ਕੱਟ ਲੈਣੇ ਜਿਵੇਂ ਵੀ ਆਪਾਂ ਨੂੰ ਪਸੰਦ ਹੋਣ ਜੀ, ਛੋਟੇ ਵੱਡੇ। ਤੇ ਤੁਸੀਂ ਦੇਖ ਲਓ ਜੀ ਕਿੰਨੇ ਵਧੀਆ ਕੱਟੇ ਜਾ ਰਹੇ ਨੇਗੇ।
ਠੀਕ ਹੈ ਜੀ। ਕਾਜੂ ਕਤਲੀ ਵਾਂਗੂ ਕੱਟਣੇ ਰਮਨ ਓਏ।
ਚਲੋ ਕੋਈ ਗੱਲ ਨਹੀਂ ਜੀ, ਫਿਰ ਕੀ ਆ, ਜਿਵੇਂ <laughs> ਟੇਸਟ ਤਾਂ ਉਹੀ ਰਹਿਣਾ ਜੀ, ਜਿਵੇਂ ਮਰਜ਼ੀ ਕੱਟ ਲਓ।
ਚੱਲ ਅਗਲੀ ਵਾਰੀ ਸਹੀ, ਅਗਲੀ ਵਾਰੀ ਕੱਟਾਂਗੇ ਵਧੀਆ ਵਧੀਆ। ਹਾਂਜੀ।
ਤੇ ਲਓ ਜੀ, ਇਸ ਪ੍ਰਕਾਰ ਆਪਾਂ ਕੱਟ ਲਏ। ਹਜੇ ਥੋੜੀ ਜਿਹੀ ਹੈ ਤਾਂ ਗਰਮੀ ਸੀ ਜੀ, ਫਿਰ ਕਾਹਲ ਸੀਗੀ, ਮੈਂ ਕਿਹਾ ਚਲੋ ਬਣਾ ਕੇ ਰੱਖ ਹੀ ਦਿੰਨੇ ਆ ਜੀ।
ਹੂੰ। ਹਾਂਜੀ ਹਾਂਜੀ, ਮੈਨੂੰ ਥੋੜਾ ਜਿਹਾ ਕੰਮ ਆ ਗਿਆ ਦੋਸਤੋ, ਮੈਨੂੰ ਉੱਧਰ ਜਾਣਾ ਪੈ ਗਿਆ, ਤਾਂ ਕਰਕੇ ਪੀਸ ਪਹਿਲਾਂ ਹੀ ਕੱਟਤੇ ਜੀ।
<laughs> ਨਹੀਂ ਨਹੀਂ ਜੀ, ਤਾਂ ਵੀ ਚਲੋ ਵਧੀਆ ਬਣੇ ਹੋਣਗੇ ਜੀ, ਕੁਛ ਨਹੀਂ ਹੋਇਆ ਹੈਗਾ।
ਹੂੰ। ਹਾਂਜੀ।
ਤੇ ਲਓ ਜੀ, ਹੁਣ ਮੈਂ ਕੱਢ ਕੇ ਦਿਖਾਉਣੀ।
ਲਓ ਜੀ, ਹੁਣ ਪੀਸ ਚੱਕ ਕੇ ਦਿਖਾ ਦਿਓ ਛੇਤੀ ਦੇ ਨਾਲ ਆਪਣੇ ਦੋਸਤਾਂ ਨੂੰ।
ਲਓ ਜੀ, ਸਾਰੇ ਆਪਾਂ ਇੱਧਰ ਰੱਖ ਲੈਂਦੇ ਆ ਜੀ।
ਠੀਕ ਹੈ ਜੀ।
ਥੋੜੇ ਜਿਹੇ ਹੈ ਤਾਂ ਗਰਮੀ ਸੀ ਜੀ, ਪਰ ਫਿਰ ਵੀ ਬਹੁਤ ਸੋਹਣੇ ਬਣੇ ਹੋਏ ਨੇ ਜੀ। ਠਰ ਕੇ ਤਾਂ ਇਹ ਹੋਰ ਵੀ ਬਹੁਤ ਵਧੀਆ ਬਣ ਜਾਂਦੇ ਨੇ ਜੀ।
ਹਾਂਜੀ।
ਤੇ ਲਓ ਜੀ, ਇਸ ਇਸ ਪ੍ਰਕਾਰ ਬਣਾ ਕੇ ਖਾਇਓ ਜੀ ਤੇ ਕਰਿਓ ਇੰਜੋਏ। ਬਹੁਤ ਹੀ ਵਧੀਆ ਬਣਦੀ ਹੈ ਜੀ, ਹੈਲਥੀ ਵੀ ਆ ਤੇ ਬਿਨਾਂ ਕਿਸੇ ਮਤਲਬ ਜ਼ਿਆਦਾ ਘਿਓ ਤੋਂ, ਦੁੱਧ ਤੋਂ, ਤੇ ਮਤਲਬ ਵੀ ਜ਼ਿਆਦਾ ਮਤਲਬ ਮਿੱਠਾ ਮੁੱਠਾ ਜਿੰਨਾ ਵੀ ਪਾਉਣਾ ਹੋਵੇ ਆਪਣੇ ਹਿਸਾਬ ਨਾਲ ਪਾ ਸਕਦੇ ਆ ਜੀ, ਪਰ ਐਵੇਂ ਆ ਵੀ ਘਿਓ ਘੂ ਬਹੁਤ ਘੱਟ ਖਪਤ ਹੁੰਦਾ ਇਹ ਤੇ ਤੇ ਬਣ ਕੇ ਇਹ ਮਿੰਟਾਂ 'ਚ ਦੀ ਤਿਆਰ ਹੋ ਜਾਂਦੀ ਹੈ। ਸੋ ਜ਼ਰੂਰ ਟਰਾਈ ਕਰਨੀ ਜੀ, ਬਹੁਤ ਹੀ ਟੇਸਟੀ ਮਠਿਆਈ ਹੈ ਇਹ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।